ਮੈਨੂੰ ਪੁੱਤਾਂ ਤੋਂ ਪਿਆਰੀ ਵੱਧ ਰੱਖਿਆ, ਬੁੱਕਲਾਂ 'ਚ ਖੇਡੀ ਰੱਜ ਕੇ। ਦੋ ਪਲ ਨਾ ਅੱਖਾਂ ਤੋਂ ਦੂਰ ਕਰਦਾ, ਅੱਜ ਰੋਵੇ ਗਲ ਲੱਗ ਕੇ। ਸੀਨਾ ਲੈ ਗਿਆ ਕੋਈ ਤੇਰਾ ਰੁੱਗ ਭਰ ਕੇ, ਤੇ ਪਿੱਛੇ ਮਾਣ ਹੋਣ ਲੱਗ ਪਿਆ। ਡੋਲੀ ਤੋਰ ਕੇ ਬੂਹੇ ਤੋਂ ਮੇਰੀ ਬਾਬਲਾ ਤੂੰ ਛਮ ਛਮ ਰੋਣ ਲੱਗ ਪਿਆ। ਡੋਲੀ ਤੋਰ ਕੇ ਬੂਹੇ ਤੋਂ ਮੇਰੀ ਬਾਬਲਾ ਤੂੰ ਛਮ ਛਮ ਰੋਣ ਲੱਗ ਪਿਆ। ਦੁੱਧ ਮੱਖਣਾ ਦੇ ਨਾਲ ਧੀਆਂ ਪਾਲੀਆਂ ਤੇ ਅੱਜ ਲਾਤੀ ਲੜ ਹੋਰ ਕਿਸੇ ਦੇ। ਦੁੱਧ ਮੱਖਣਾ ਨਾ ਧੀਆਂ ਤੂੰ ਤੇ ਪਾਲੀਆਂ ਵੇ, ਅੱਜ ਲੜ ਲਾਤੀ ਹੋਰ ਦੇ। ਭੁੱਖੇ ਦਾਜ ਦੇ ਨਾ ਢਿੱਡ ਕਿਤੇ ਭਰਦਾ, ਸਿੱਧੇ ਮੂੰਹ ਨਾ ਕਦੇ ਬੋਲਦੇ। ਕੋਈ ਸਮਝੇ ਨਾ ਤੇਰੇ ਕੰਨਿਆਦਾਨ ਨੂੰ ਤੇ ਦਾਨੀ ਤੂੰ ਕਹਾਉਣ ਲੱਗ ਪਿਆ। ਡੋਲੀ ਤੋਰ ਕੇ ਬੂਹੇ ਤੋਂ ਮੇਰੀ ਬਾਬਲਾ ਤੇ ਛਮ ਛਮ ਰੋਣ ਲੱਗ ਪਿਆ। ਡੋਲੀ ਤੋਰ ਕੇ ਬੂਹੇ ਤੋਂ ਮੇਰੀ ਬਾਬਲਾ ਤੂੰ ਛਮ ਛਮ ਰੋਣ ਲੱਗ ਪਿਆ। ਤੂੰ ਤਾਂ ਵਿੱਦਿਆ ਦਾ ਦਾਜ ਨਾਲ ਜੋੜਤਾ ਤੇ ਤੇਰਾ ਕੀ ਕਸੂਰ ਅੰਮੀਏ। ਧੀਆਂ ਜੰਮਦੀਆਂ ਤੇ ਹੁੰਦੀਆਂ ਪਰਾਈਆਂ ਤੇ ਇਹ ਕੀ ਦਸਤੂਰ ਅੰਮੀਏ। ਧੀਆਂ ਰੱਖੀਆਂ ਨਾ ਕਿਸੇ ਰਾਜੇ ਰਾਣਿਆਂ ਤੇ ਤੂੰ ਕਿਉਂ ਪਛਤਾਉਣ ਲੱਗ ਪਿਆ। ਡੋਲੀ ਤੋਰ ਕੇ ਬੂਹੇ ਤੋਂ ਮੇਰੀ ਬਾਬਲਾ ਤੂੰ ਛਮ ਛਮ ਰੋਣ ਲੱਗ ਪਿਆ। ਡੋਲੀ ਤੋਰ ਕੇ ਬੂਹੇ ਤੋਂ ਮੇਰੀ ਬਾਬਲਾ ਤੂੰ ਛਮ ਛਮ ਰੋਣ ਲੱਗ ਪਿਆ। ਸਿਰੋਂ ਭਾਰ ਲਾਤਾ ਸਾਰੇ ਆ ਕੇ ਕਹਿੰਦੇ ਐ ਤੇ ਦਿਲਾਂ ਦਾ ਨੀ ਹਾਲ ਜਾਣਦੇ। ਛੋਟੇ ਵੀਰ ਨੂੰ ਵਰਾਵੇ ਅੱਜ ਕਿਹੜਾ ਤੇ ਸਾਡਾ ਨੀ ਪਿਆਰ ਜਾਣਦੇ। ਜਿਹੜੇ ਵਿਹੜੇ ਵਿੱਚ ਹੁੰਦੀਆਂ ਸੀ ਰੌਣਕਾਂ ਤੇ ਮਾਂ ਨੂੰ ਡਰਾਉਣ ਲੱਗ ਪਿਆ। ਡੋਲੀ ਤੋਰ ਕੇ ਬੂਹੇ ਤੋਂ ਮੇਰੀ ਬਾਬਲਾ ਤੂੰ ਛਮ ਛਮ ਰੋਣ ਲੱਗ ਪਿਆ। ਡੋਲੀ ਤੋਰ ਕੇ ਬੂਹੇ ਤੋਂ ਮੇਰੀ ਬਾਬਲਾ ਤੂੰ ਛਮ ਛਮ ਰੋਣ ਲੱਗ ਪਿਆ। ਛੱਡ ਚੱਲੀ ਮੁਖਤਿਆਰੀ ਭਾਵੇਂ ਘਰ ਦੀ ਤੇ ਮਾਪਿਆਂ ਤੇ ਹੱਕ ਰੱਖਦੀ। ਸੁੱਖ ਮੰਗਦੇ ਵਿਹੜੇ ਵੇ ਤੇਰੇ ਬਾਬਲਾ ਵੇ ਭਾਵੇਂ ਦੂਰ ਕਿੰਨੀ ਵਸਦੀ। ਮੱਖਣ ਸ਼ਰਮਾ ਧੀਆਂ ਦੇ ਦੁੱਖ ਜਾਣਦਾ ਤੇ ਗੀਤ ਉਹ ਬਣਾਉਣ ਲੱਗ ਪਿਆ।
ਡੋਲੀ ਤੋਰ ਕੇ ਬੂਹੇ ਤੋਂ ਮੇਰੀ ਬਾਬਲਾ ਤੂੰ ਛਮ ਛਮ ਰੋਣ ਲੱਗ ਪਿਆ। ਡੋਲੀ ਤੋਰ ਕੇ ਬੂਹੇ ਤੋਂ ਮੇਰੀ ਬਾਬਲਾ ਤੂੰ ਛਮ ਛਮ ਰੋਣ ਲੱਗ ਪਿਆ। ਤੂੰ ਛਮ ਛਮ ਰੋਣ ਲੱਗ ਪਿਆ। ਤੂੰ ਛਮ ਛਮ ਰੋਣ ਲੱਗ ਪਿਆ।